ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇਹ ਕੁੜੀ ਕੈਨੇਡਾ ਤੋਂ ਪੂਰੇ 5 ਸਾਲਾਂ ਬਾਅਦ ਬਿਨਾਂ ਦੱਸੇ ਘਰ ਆ ਜਾਂਦੀ ਹੈ ਤੇ ਗੇਟ ਤੇ ਖੜ ਕੇ ਕਿਵੇਂ ਘਰ ਦੇ ਬਾਹਰ ਆਵਾਜ਼ਾਂ ਮਾਰਦੀ ਹੈ, ਪਰ ਸਕੀ ਮਾਂ ਨੇ ਵੀ ਗੇਟ ਨਹੀਂ ਖੋਲ੍ਹਿਆ। ਫਿਰ ਇਹ ਧੀ ਆਪ ਹੀ ਚੋਰੀ ਚੋਰੀ ਘਰ ਦੇ ਅੰਦਰ ਐਂਟਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਹੀ ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ ਨੇ। ਕੀ ਹੈ ਪੂਰਾ ਮਾਜਰਾ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ, ਤੁਹਾਨੂੰ ਸਭ ਕੁਝ ਸਮਝ ਆ ਜਾਵੇਗਾ।